ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਲੁਧਿਆਣਾ ਇਨਫੋ ਦਾ, ਸਾਥੀਆਂ ਦਾ, ਟੀਮ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਜੋ ਅੱਜ ਬਾਬਾ ਸਾਹਿਬ ਜੀ ਦਾ ਜੋ ਅਪਮਾਨ, ਉਹਨਾਂ ਦੀ ਪ੍ਰਤਿਮਾ ਦਾ, ਉਹਨਾਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਬਹੁਜਨ ਸਮਾਜ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਲਈ, ਸਰਕਾਰ ਤੱਕ ਪਹੁੰਚਾਉਣ ਲਈ, ਇਹ ਧੰਨਵਾਦ ਤੁਹਾਡਾ ਪਹਿਲਾਂ ਤਾਂ।
ਸਰ, ਅੱਜ ਪੰਜਾਬ ਬ- ਪੰਜਾਬ ਬੰਦ ਦੀ ਕਾਲ ਸੀਗੀ।
ਹਾਂਜੀ।
ਦੇਖਿਆ ਜਾਏ ਤਾਂ ਕਾਫੀ ਮਤਲਬ ਪੰਜਾਬ ਬੰਦ ਹੀ ਹੈ ਤਕਰੀਬਨ ਜੀ।
ਜੀ।
ਸਰ, ਬੇ- ਕਿਸ ਤਰ੍ਹਾਂ ਬੇਅਦਬੀ ਦੇਖਦੇ ਹੋ ਸਰ?
ਦੇਖੋ, ਬਾਬਾ ਸਾਹਿਬ ਅੰਬੇਡਕਰ ਜੀ ਦੀ ਪ੍ਰਤਿਮਾ ਜਿਹੜੇ ਲੋਕ ਕਹਿੰਦੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਬਾਬਾ ਸਾਹਿਬ ਅੰਬੇਡਕਰ ਜੀ ਦੇ ਹੱਥ ਕਲਮ ਆਈ ਸੀ ਨਾ ਸੰਵਿਧਾਨ ਲਿਖਣ ਦੀ, ਤਾਂ ਜਿਹੜੇ ਉਹਨਾਂ ਦੇ ਕਾਂਗਰਸ ਐਂਡ ਕੰਪਨੀ ਪੂਰੀ ਖਿਲਾਫ ਸੀ, ਉਹਨਾਂ ਨੂੰ ਵੀ ਬਾਬਾ ਸਾਹਿਬ ਅੰਬੇਡਕਰ ਜੀ ਨੇ ਅਧਿਕਾਰ ਦਿੱਤਾ ਵੋਟ ਪਾਉਣ ਦਾ, ਵੈਲਿਊ ਆਫ ਟੋਟਲ ਐਜੂਕੇਸ਼ਨ ਦਾ। ਤਾਂ ਫਿਰ ਇਹ ਅਪਮਾਨ ਜਿਹੜਾ ਵਾ, ਉਹ ਮੰਦਬੁੱਧੀ ਬੰਦਾ ਦੱਸ ਰਹੇ ਆ। ਮੰਦਬੁੱਧੀ ਨਹੀਂ ਹੈਗਾ ਉਹ, ਉਹ ਪ੍ਰੀ ਪਲੈਨਡ ਤਿਆਰ ਕੀਤਾ ਹੋਇਆ ਬੰਦਾ ਵਾ। ਅਗਰ ਤੁਸੀਂ ਉਹਦੀ ਵੀਡੀਓ ਨੂੰ ਦੇਖੋ ਤਾਂ ਉਹ ਜਦੋਂ ਸਾਥੀਆਂ ਨੇ ਉਹਨੂੰ ਫੜਿਆ ਤਾਂ ਉਹ ਜਾਂਦੀ ਵਾਰੀ ਕਹਿੰਦਾ ਵਾ, ਭਾਰਤੀ ਸੰਵਿਧਾਨ ਦਾ ਆਰਟੀਕਲ ਪੱਚੀ ਨੂੰ ਕੋਟ ਕਰ ਰਿਹਾ ਉਹ ਕਿ ਅਸੀਂ ਹਿੰਦੂਆਂ ਦਾ ਅੰਗ ਨਹੀਂ ਆ। ਇੱਕ ਮੰਦਬੁੱਧੀ ਬੰਦਾ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ। ਮੰਦ ਫੇ ਮੈਂ ਚਲੋ ਮੰਦਬੁੱਧੀ, ਮੈਂ ਇਹ ਕਹਿੰਦਾ ਮੰਦਬੁੱਧੀ ਹੋ ਸਕਦਾ। ਮੰਦਬੁੱਧੀ ਜਦੋਂ ਮੰਦਬੁੱਧੀ ਬੰਦੇ ਪੂਰੇ ਭਾਰਤ ਦੇ ਉਹ ਸਾਡੇ ਤੇ ਅਟੈਕ ਕਰਦੇ ਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਦੋਂ ਮੰਦਬੁੱਧੀ, ਜਦੋਂ ਕਿਸੇ ਗੁਰੂ ਗ੍ਰੰਥ ਸਾਹਿਬ ਉਦੋਂ ਮੇ- ਮੰਦ- ਮੰਦਬੁੱਧੀ ਬੰਦਿਆਂ ਨੂੰ ਹੋਰ ਕੋਈ ਕੰਮ ਨਹੀਂ ਹੈ?
ਜੀ।
ਹੋਰ ਵੀ ਸਟੈਚੂ ਬਹੁਤ ਸਾਰੇ ਲੱਗੇ ਹੋਏ ਸੀਗੇ।
ਜੀ।
ਕਿਸੇ ਆਪਣੇ ਭੈਣ ਭਰਾ ਦੀ ਲੱਤ ਬਾਂਹ ਵੱਢ ਦਿੰਦਾ। ਇਹ ਪ੍ਰੀ ਪਲਾਨਡ ਆ ਸਾਰਾ ਕੁਝ। ਸਾਡੀ ਅੱਜ ਸੰਵਿਧਾਨ ਬਚਾਓ ਮੋਰਚਾ ਵੱਲੋਂ ਸਾਰੇ ਸਮਾਜ ਦੀ ਇਹੀ ਮੰਗ ਆ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਗੱਲ ਕਹਿ ਰਹੇ ਹਾਂ ਵੀ ਜਿੰਨੀ ਜਲਦੀ ਉਹਦੇ ਤੇ ਐਨਐਸਏ ਲਗਾ ਦਿੱਤਾ ਜਾਊਗਾ, ਉਨੀ ਜਲਦੀ ਅਸੀਂ ਨੈਸ਼ਨਲ ਹਾਈਵੇ ਜਾਂ ਜਿਹੜਾ ਬੰਦ ਦੀ ਕਾਲ ਆ, ਉਹ ਵਾਪਸ ਲੈ ਲਾਂਗੇ। ਪਰ ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਅੜੀ ਵਾਲਾ ਉਹ ਪਖੰਡ ਕਰਦਾ ਫੋਟੋ ਪਿੱਛੇ ਲਾ ਕੇ। ਪਹਿਲੀ ਗੱਲ ਤਾਂ ਫੋਟੋ ਪਿੱਛੇ ਲਾਈ ਆ, ਆ ਸਾਡੇ ਬੰਦੇ ਨੇ ਫੋਟੋ ਪਿੱਛੇ ਲਾਈ ਆ। ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ, ਫੋਟੋ ਇਹ ਸਤਿਕਾਰਯੋਗ ਆ। ਅਗਰ ਦੁਨੀਆ ਤੇ ਕੋਈ ਰੱਬ ਹੈ ਤਾਂ ਸਾਡੇ ਲਈ ਬਾਬਾ ਸਾਹਿਬ ਅੰਬੇਡਕਰ ਆ ਰੱਬ ਅਗਰ ਜੇ ਕਿਸੇ ਨੂੰ ਬਾਬਾ ਸਾਹਿਬ ਅੰਬੇਡਕਰ ਜੀ ਦਾ ਅਪਮਾਨ ਕਰਨ ਦੀ ਪਿੱਠ ਪਿੱਛੇ ਸਾਜ਼ਿਸ਼ ਦੇ ਤਹਿਤ ਕਰਦੇ ਆ, ਮੈਂ ਕਹਿੰਦਾ ਕੋਈ ਨਹੀਂ, ਮੈਂ ਹੈਂਡੀਕੈਪ ਆ, ਮੈਂ ਹੈਂਡੀਕੈਪ ਆ ਨਾ, ਮੈਂ ਕਹਿੰਦਾ ਅੱਜ ਆਵੇ ਆ ਫੋਟੋ ਆ, ਪਾੜ ਕੇ ਦੋ ਨਾ ਕਰ ਦਵਾਂ ਇਕੱਲਾ ਹੀ ਮੈਂ, ਤਾਂ ਮੈਨੂੰ ਸੋਨੂੰ ਅੰਬੇਡਕਰ ਨਾ ਕਿਹੋ।
ਜੀ। ਸਰ, ਫੜ ਤਾਂ ਲਿਆ ਵੈਸੇ ਪ੍ਰਸ਼ਾਸਨ ਨੇ, ਕੀ ਮੰਗ ਕਰਦੇ ਤੁਸੀਂ?
ਨੈਸ਼ਨਲ ਸਿਕਿਉਰਿਟੀ ਐਕਟ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਵਿਅਕਤੀ ਇਹੋ ਜਿਹੀ ਘਟਨਾ ਨਾ ਕਰ ਸਕੇ, ਸਾਡੀ ਸਿਰਫ ਸਾਰੇ ਲੋਕਾਂ ਦੀ ਇਹੀ ਮੰਗ ਆ।
ਸਰ, ਕੀ ਲੱਗਦਾ ਕਿਸੇ ਕੋਈ ਪਾਰਟੀਆਂ ਤੋਂ ਕਿ ਹੱਥਾਂ ਪਿੱਛੇ ਹੋ?
ਦੇਖੋ, ਉਹਨੂੰ ਤਿਆਰ ਕੀਤਾ ਹੋਇਆ। ਜਿਹੜੇ ਲੋਕ ਬਾਬਾ ਸਾਹਿਬ ਅੰਬੇਡਕਰ ਦੇ ਜੀਂਦੇ ਜੀ ਉਹਨਾਂ ਨੂੰ ਖੂਨ ਦੇ ਹੰਝੂ ਰੁਲਾਏ, ਤਾਂ ਉਹ ਅੱਜ ਉਹਨਾਂ ਦੀ ਬਾਬਾ ਸਾਹਿਬ ਦੀ ਸਟੈਚੂ ਤੋਂ ਵੀ ਡਰ ਲੱਗਦਾ। ਇਹ ਨੈਚੁਰਲੀ ਕਹਿਣ ਵਾਲੀ ਗੱਲ ਨਹੀਂ। ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਆਪਣਾ ਨਵਾਂ ਸੰਵਿਧਾਨ ਲਾਗੂ ਕਰਨ ਨੂੰ ਫਿਰਦੇ ਆ, ਤੇ ਉਹਨਾਂ ਤੋਂ ਆਸ ਅਸੀਂ ਕੀ ਰੱਖ ਸਕਦੇ ਆ? ਨੋ ਡਾਊਟ ਇਹ ਪ੍ਰੀ ਪਲਾਨਡ ਆ ਸਾਰਾ ਕੁਝ।
ਪਿੱਛੇ ਵੀ ਦੇਖਿਆ ਕੁਝ ਅਮਿਤ ਸ਼ਾਹ ਜੀ ਨੇ ਵੀ ਟਿੱਪਣੀ ਕੀਤੀ ਸੀ ਇਹਨਾਂ ਤੇ।
ਅਮਿਤ ਸ਼ਾਹ ਨੇ, ਦੇਖੋ, ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਆ, ਲੋਕਾਂ ਦੇ ਲਈ ਸਤਿਕਾਰਯੋਗ ਆ, ਪਰ ਉਹਨੇ ਬੜੀ ਨੀਚ ਹਰਕਤ ਕੀਤੀ ਆ, ਉਹਦਾ ਵੀ ਸਮੇਂ ਤੇ ਜਵਾਬ ਦਿੱਤਾ ਲੋਕਾਂ ਨੇ।
ਉਹ ਕਿਸ ਤਰ੍ਹਾਂ ਦੇਖਦੇ ਹੋ? ਜੀ ਜੀ। ਕਿਸ ਤਰ੍ਹਾਂ ਸਰ ਹੁਣ ਪੰਜ- ਪ- ਪੰਜਾਬ ਦੇ ਬੰਦ ਦੀ ਕਾਲ ਸੀਗੀ, ਕਿੰਨੇ ਵਜੇ ਤੱਕ ਸਰ ਜਿਹੜਾ ਪੰਜਾਬ ਬੰਦ ਰਹੂਗਾ ਜੀ?
ਦੇਖੋ, ਪੰਜ ਵਜੇ ਤੱਕ ਜਿਹੜਾ ਨੈਸ਼ਨਲ ਹਾਈਵੇ ਬੰਦ ਵਾ ਲੁਧਿਆਣੇ ਦੇ ਵਿੱਚ, ਔਰ ਉਸ ਤੋਂ ਬਾਅਦ ਅਗਰ ਪੰਜ ਵਜੇ ਤੋਂ ਬਾਅਦ ਵੀ ਨਹੀਂ ਪ੍ਰਸ਼ਾਸਨ ਸਾਡੀ ਕੋਈ ਗੱਲ ਸੁਣਦਾ ਤਾਂ ਅਸੀਂ ਬੈਠ ਕੇ ਮੀਟਿੰਗ ਕਰਾਂਗੇ ਔਰ ਅਗਲਾ ਜਿਹੜਾ ਐਕਸ਼ਨ ਆ ਉਹ ਕੀਤਾ ਜਾਵੇਗਾ।
ਜੀ ਜੀ। ਸਰ, ਜਿਹੜੇ ਲੋੜਵੰਦ ਲੋਕ ਆ ਜਾਂ ਕੋਈ ਲਗਾ ਲਓ ਮਰੀਜ਼, ਐਂਬੂਲੈਂਸ ਵਗੈਰਾ ਜਾਣ ਦਿੱਤਾ ਜਾ ਰਿਹਾ?
ਨਹੀਂ, ਸਵੇਰ ਦਾ ਮੈਂ ਇੱਥੇ ਖੁਦ ਦਸ ਵਜੇ ਦਾ ਸਾਰਿਆਂ ਨੂੰ ਦਸ ਵਜੇ ਦੇ ਇੱਥੇ
ਉਹਨਾਂ ਨੂੰ ਸਾਰਿਆਂ ਨੂੰ ਲੰਘਾਇਆ ਜਾ ਰਿਹਾ।
ਜੀ
ਆ। ਐਂਬੂਲੈਂਸ, ਸਕੂਲ ਦੇ ਬੱਚੇ, ਕੋਈ ਏਅਰਪੋਰਟ ਤੇ ਜਾਣ ਵਾਲਾ, ਕੋਈ ਵੀ ਨੀਡੀ ਆ, ਉਹਨਾਂ ਨੂੰ ਚਾਹੇ ਪੰਜਾਹ ਗੱਡੀਆਂ ਲੰਘ ਕੇ, ਚਾਹੇ ਸੌ ਗੱਡੀਆਂ ਲੰਘ ਕੇ ਅਸੀਂ ਲੰਘਾਣ ਦੇ ਰਹੇ।
ਜੀ
ਕੋਈ ਸਾਡਾ ਮਤਲਬ ਕਾਨੂੰਨ ਆਪਣੇ ਹੱਥ ਵਿੱਚ ਲੈਣ ਦਾ ਕੋਈ ਉਹ ਨਹੀਂ। ਅਸੀਂ ਵਾਰ-ਵਾਰ ਆਪਣੇ ਮੋਬਾਈਲ ਤੋਂ, ਫੇਸਬੁੱਕ ਤੋਂ ਵੀਡੀਓ ਪਾ ਰਹੇ ਹਾਂ ਵੀ ਕਿਸੇ ਨੂੰ ਵੀ ਨੁਕਸਾਨ ਨਾ ਪਹੁੰਚਾਇਆ ਜਾਵੇ, ਸ਼ਾਂਤਮਈ ਢੰਗ ਨਾਲ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਜੀ ਜੀ। ਸਰ, ਕੀ ਮ- ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹ 'ਤੇ ਨੈਸ਼ਨਲ ਸਿਕਿਉਰਿਟੀ ਐਕਟ ਲਗਾ ਕੇ ਉਹਨੂੰ ਜੇਲ੍ਹ 'ਚ ਦਿੱਤਾ ਜਾਵੇ।
Thank you sir. ਕੀ ਕਹਿਣਾ ਚਾਹੁੰਦੇ ਹੋ, ਅੱਜ ਪੰਜਾਬ ਬੰਦ ਦੀ ਕਾਲ ਸੀਗੀ, ਦੇਖਣ ਨੂੰ ਮਿਲਿਆ ਪੰਜਾਬ ਵੀ ਬੰਦ ਆ।
ਦੇਖੋ ਜੀ, ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਆ, ਜੋ ਹੁਣ ਮੇਰੇ ਸਾਰੇ ਸਾਥੀਆਂ ਨੇ ਗੱਲ ਕਰਕੇ ਗਏ ਆ ਵੀ ਜਦੋਂ ਵੀ ਕਦੇ ਵੀ ਕੋਈ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਮੁੱਦਾ ਭੜਕਾਣਾ ਆ, ਉਹ ਸਿੱਖ ਤੋਂ ਈਸਾਈ ਤੋਂ ਕਰਾ ਦਿੰਦੇ ਆ, ਈਸਾਈ ਤੋਂ ਦੂਜੇ ਤੋਂ ਧਰਮ ਤੋਂ ਕਰਾ ਦਿੰਦੇ ਆ।
ਜੀ
ਇੱਕ ਦਸਤਾਰਧਾਰੀ ਬੰਦਾ ਗੁਰੂ ਦੀ ਨਗਰੀ ਦੇ ਵਿੱਚ, ਜਿੱਥੇ ਬਹੁਤ ਪਵਿੱਤਰ ਇੱਕ ਐਸਾ ਸਥਾਨ ਆ ਵੀ ਜਿਹੜਾ ਪੂਰੇ ਵਰਲਡ ਦੇ ਵਿੱਚ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਆ, ਉਹਨਾਂ ਨੇ ਦਸਤਾਰ ਬੰਨ੍ਹ ਕੇ ਗੁਰੂ ਦੀ ਨਗਰੀ ਦੇ ਵਿੱਚ ਉੱਥੇ ਉਹ ਜਿਹੜੀ ਪ੍ਰਤਿਮਾ, ਜਿਹੜੀ ਮਹਾਰਾਜ ਉਹਦੀ ਬਾਬਾ ਸਾਹਿਬ ਦੀ ਮੂਰਤੀ ਲਗਾਈ ਗਈ ਸੀ, ਉਹਨੂੰ ਤੋੜਿਆ ਗਿਆ।
ਜੀ
ਉਹ ਤੁਸੀਂ ਇਹ ਦੇਖੋ, ਇੱਕ ਬੰਦਾ ਪੌੜੀ ਲੈ ਕੇ ਆਂਦਾ ਆ, ਪੌੜੀ ਵੀ ਕੋਈ ਐਦਾਂ ਦੀ ਪੌੜੀ ਨਹੀਂ, ਪੌੜੀ ਵੀ ਉਹ ਜਿਹਦੇ ਤੇ ਮਸ਼ੀਨ ਲੱਗੀ ਹੋਈ ਆ।
ਜੀ
ਕੱਲਾ ਬੰਦਾ ਹੁਣ ਉਹ ਪਤਾ ਮਸ਼ੀਨ ਉਹ ਪੌੜੀ ਲੈ ਕੇ ਉਹ ਪੰਦਰਾਂ ਫੁੱਟ ਉੱਤਰ ਉੱਚੀ ਮੂਰਤੀ ਦੇ ਉੱਤੇ ਚੜ੍ਹਦਾ ਆ, ਚੜ੍ਹ ਕੇ ਉਹਨੂੰ ਘਣ ਦੇ ਨਾਲ ਤੋੜਦਾ ਆ।
ਜੀ
ਠੀਕ ਆ, ਉਹ ਆ ਕੇ ਉਹ ਤੋਂ ਪਹਿਲਾਂ ਹੁਣ ਉਹਦੇ ਘਰ ਦੇ ਕਹਿੰਦੇ ਆ ਵੀ ਉਹ ਮੰਦਬੁੱਧੀ ਆ। ਉਹਨੇ ਪਹਿਲਾਂ ਸਭ ਤੋਂ ਪਹਿਲਾਂ ਕੀ ਬਾਬਾ ਸਾਹਿਬ ਦੇ ਅੱਗੇ ਉਹਨੇ ਸੰਵਿਧਾਨ ਨੂੰ ਅੱਗ ਲਾਈ, ਅੱਗ ਲਾ ਕੇ ਪੌੜੀ ਲਾ ਕੇ ਉੱਪਰ ਚੜਿਆ। ਫਿਰ ਬੰਦਾ ਵੀਡੀਓ ਬਣਾ ਰਿਹਾ, ਬੰਦਾ ਵੀਡੀਓ ਬਣਾ ਰਿਹਾ। ਇਹ ਸਾਰਾ ਜਿੰਨਾ ਵੀ ਇਹ ਪਲਾਨ ਆ, ਇਹ ਏਜੰਸੀਆਂ ਕਰਾ ਰਹੀਆਂ ਜਾਂ ਸਰਕਾਰਾਂ ਕਰਾ ਰਹੀਆਂ।
ਜੀ।
ਭਗਵੰਤ ਮਾਨ ਬਾਬਾ ਸਾਹਿਬ ਦੀ ਮੂਰਤੀ ਫੋਟੋ ਲਾਉਂਦਾ, ਭਗ ਸਰਦਾਰ ਪਰ ਆਪਣੇ ਭਗਤ ਸਿੰਘ ਦੀ ਭਗਤ ਸਿੰਘ ਜੀ ਦੀ ਮੂਰਤੀ ਲਾਉਂਦਾ, ਤੇ ਅੱਜ ਤੱਕ ਉਹਨਾਂ ਨੇ ਨਾ ਭਗਤ ਸਿੰਘ ਜੀ ਨੂੰ ਕਦੇ ਮੰਨਿਆ ਤੇ ਨਾ ਉਹਨਾਂ ਨੇ ਕਦੇ ਬਾਬਾ ਸਾਹਿਬ ਨੂੰ ਮੰਨਿਆ।
ਸ਼ਹੀਦ ਭਗਤ ਸਿੰਘ, ਭਗਤ ਸ਼ਹੀਦ ਭਗਤ
ਇੱਕ ਛੱਬੀ ਜਨਵਰੀ ਵਾਲਾ ਦਿਨ ਜਿੱਦਣ ਸਾਡਾ ਦੇਸ਼ ਆਜ਼ਾਦ ਹੋਇਆ, ਸੰਵਿਧਾਨ ਸਾਡੇ ਦਾ ਲਾਗੂ ਹੋ ਰਿਹਾ, ਛਿਹੱਤਰ ਸਾਲ ਸਾਡੇ ਮੁਲਕ ਨੂੰ ਆਜ਼ਾਦ ਹੋਇਆਂ ਨੂੰ ਹੋ ਗਏ, ਪਰ ਅੱਜ ਵੀ ਸਾਡੇ ਦੇ ਲੋਕਾਂ ਦੇ ਵਿੱਚ ਮਾਨਸਿਕ ਓਡੀ ਕੁ ਬਿਮਾਰੀ ਜਾਤ ਪਾਤ ਦੀ ਫਸੀ ਹੋਈ ਆ।
ਜੀ ਜੀ
ਲੋਕ ਚੰਦ ਤੇ ਪਹੁੰਚ ਰਹੇ ਆ, ਲੋਕ ਕਹਿੰਦੇ ਅਸੀਂ ਮੰਗਲ ਗ੍ਰਹਿ ਤੇ ਚੱਲ ਜਾਣਾ ਆ, ਪਰ ਅਸੀਂ ਜੋ ਲੋਕ ਆ, ਅਸੀਂ ਜਾਤਾਂ ਪਾਤਾਂ 'ਚ ਹੀ ਫਸੇ ਬੈਠੇ ਆ।
ਜੀ
ਇਸ ਕਰਕੇ ਜਿੰਨੇ ਵੀ ਸਰਕਾਰ ਤੋਂ ਮੰਗ ਆ, ਇਹਦੇ ਉੱਤੇ ਐਨਐਸਏ ਲਾ ਐਨਐਸਏ ਲਾਈ ਜਾਵੇ।
ਜੀ
ਇਹਨਾਂ ਨੇ ਹੋਰ ਵੀ ਕਿੰਨੇ ਸਿੱਖ ਗੱਭਰੂਆਂ ਤੇ ਐਨਐਸਏ ਲਾ ਕੇ ਨਾ ਅੰਦਰ ਕਰ ਦਿੱਤਾ। ਕਿੰਨਾ ਵਿਰੋਧ ਹੋ ਰਿਹਾ, ਕਿੰਨਾ ਕਿੰਨੇ ਸਿੰਘ ਅੱਜ ਤੱਕ ਆਪਣੀ ਸਜ਼ਾ ਭੁਗਤ ਕੇ ਹਟੇ ਆ, ਉਹਨੂੰ ਛੱਡ ਨਹੀਂ ਰਹੀ।
ਜੀ
ਜਿਹੜੇ ਕਸੂਰ ਕਰ ਰਹੇ ਆ ਉਹਨਾਂ ਨੂੰ ਫੜਦੇ ਨਹੀਂ ਪਏ, ਜਿਹੜੇ ਬੇਕਸੂਰੇ ਆ ਉਹਨਾਂ ਨੂੰ ਸਜ਼ਾ ਦੇ ਰਹੇ ਆ, ਐਨਐਸਏ ਲਾ ਲਾ ਕੇ ਅੰਦਰ ਕਰ ਰਹੇ ਆ।
ਜੀ
ਇਹ ਸਾਨੂੰ ਸਾਰੇ ਪ੍ਰਸ਼ਾਸਨ ਨੂੰ ਇਹ ਮੰਗ ਆ, ਸਾਡੀ ਸਰਕਾਰ ਕੋਲੋਂ ਇਹ ਮੰਗ ਆ ਵੀ ਇਹਦੇ ਐਨਐਸਏ ਲਾ ਕੇ, ਇਹ ਨਹੀਂ ਵੀ ਇਹ ਇਕੱਲਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਐਨੀ ਵਾਰ ਹੋਈ, ਅੱਜ ਤੱਕ ਵੀ ਕੋਈ ਬੰਦਾ ਅਰੈਸਟ ਨਹੀਂ ਹੋਇਆ, ਕਿਸੇ ਤੇ ਐਨਐਸਏ ਨਹੀਂ ਲਾਇਆ, ਕਿਸੇ ਤੇ ਵੀ ਐਨਐਸਏ ਨਹੀਂ ਲਾਇਆ।
ਜੀ
ਇੱਕ ਚੌਂਕੀ ਨੂੰ ਘੇਰਿਆ ਤੇ ਸੌ ਬੰਦਿਆਂ ਤੇ ਤੁਸੀਂ ਐਨਐਸਏ ਲਾ ਕੇ ਤੁਸੀਂ ਉਹਨੂੰ ਅੰਦਰ ਕਰਤਾ। ਹੁਣ ਉਹ ਦੇ ਆਪਣੇ ਇੰਡੀਆ ਦਾ ਐਮਪੀ ਆ, ਐਮਪੀ ਆ ਸਾਡੇ ਦੇਸ਼ ਦਾ, ਸਾਡੇ ਸੰਵਿਧਾਨ ਦੇ ਮੁਤਾਬਿਕ ਉਹਨੂੰ ਸਹੁੰ ਖਵਾਉਣ ਲਈ ਲਿਆਂਦੇ ਪਏ ਆ।
ਐਮਪੀ ਜੀ ਜੀ ਜੀ
ਸਾਰਾ ਕੁਝ ਇਹ ਸਾਰੀਆਂ ਸਰਕਾਰਾਂ ਦੀ ਰਲੀ ਮਿਲੀ ਭਗਤ ਆ। ਸਰਕਾਰ ਜੇ ਚਾਹਵੇ ਉਹਦੇ ਉੱਤੇ ਐਨਐਸਏ ਲਾ ਕੇ ਉਹਨੂੰ ਅੰਦਰ ਕਰ ਸਕਦੀ ਆ।
ਤੁਹਾਡੀ ਅਗਲੀ ਰਣਨੀਤੀ ਕੀ ਤੇ ਕੀ ਪ੍ਰਸ਼ਾਸਨ ਮੰਗ ਕਰਦੇ ਹੋ?
ਸਾਡ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਉਹਦੇ ਉੱਤੇ ਉਹਨੂੰ ਕਾ ਉੱਤੇ ਪਰਚਾ ਦਿੱਤਾ, ਉੱਤੇ ਪਰਚਾ ਛੋਟਾ ਦਿੱਤਾ, ਐਨਐਸਏ ਲਾ ਕੇ ਉਹਨੂੰ ਅੰਦਰ ਕੀਤਾ ਜਾਵੇ।
ਜੀ
ਅਗਰ ਜੇ ਸਰਕਾਰ ਇਹ ਸਾਡੀ ਮੰਗ ਨੂੰ ਨਹੀਂ ਮੰਨਦੀ, ਸਾਡੀਆਂ ਜਥੇਬੰਦੀਆਂ ਸ਼ਾਮ ਨੂੰ ਮੀਟਿੰਗ ਕਰਨਗੀਆਂ।
ਜੀ
ਜਿਹੜਾ ਅਗਲਾ ਸਾਡਾ ਟੀਚਾ ਹੋਊਗਾ, ਕੱਲਾ ਪੰਜਾਬ ਬੰਦ ਨਹੀਂ, ਪੂਰਾ ਭਾਰਤ ਬੰਦ ਹੋਊਗਾ, ਮੁਕੰਮਲ ਤੌਰ ਤੇ ਭਾਰਤ ਬੰਦ ਹੋਊਗਾ।
ਜੀ
ਤੁਸੀਂ ਜਾ ਕੇ ਦੇਖ ਲਓ। ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸਾਰੇ ਲੋਕ ਕੰਮਾਂ ਕਾਰਾਂ ਵਾਲੇ ਆ।
ਜੀ
ਸਾਡੇ ਤਾਂ ਮਹਾਰਾਜ ਆਪ ਕਹਿੰਦੇ ਆ, ਰਵਿਦਾਸ ਮਹਾਰਾਜ ਜੀ ਬਾਣੀ ਦੇ ਵਿੱਚ ਲਿਖਦੇ ਆ, ਕਹਿੰਦੇ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਗ ਬਸੇ, ਰਵਿਦਾਸ ਰਹੇ ਪ੍ਰਸੰਨ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਆ, ਰੰਗ ਰੇਟੇ ਗੁਰੂ ਕੇ ਬੇਟੇ। ਠੀਕ ਹੈ ਜੀ।
ਤੁਸੀਂ ਮੰਗ ਕੀ ਕਰੋਗੇ ਪ੍ਰਸ਼ਾਸਨ ਦੇ ਅੱਗੇ?
ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਹੈ ਤੇ ਜਲਦੀ ਤੋਂ ਜਲਦੀ ਐਨਐਸਏ ਲਾ ਕੇ ਜਿੰਨੇ ਵੀ ਸਾਡਾ ਐਸੀ ਸਮਾਜ ਆ, ਉਹਨਾਂ ਜਿਹੜਾ ਜਿਹੜਾ ਵੀ ਸਾਡੇ ਉਹ ਮਨ ਨੂੰ ਠੇਸ ਪਹੁੰਚੀ ਆ, ਇਹਨਾਂ ਦੇ ਤਾਂ ਹੀ ਮਤਲਬ ਆਂਦਰਾਂ ਨੂੰ ਠੰਡ ਪੈਣੀ ਆ ਜਦੋਂ ਇਹਨਾਂ ਤੇ ਐਨਐਸਏ ਲੱਗੂ।
ਰੋਲਾ ਜੀ, ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਬੰਦ ਦੀ ਕਾਲ ਸੀ ਕਿ ਪੰਜਾਬ ਬੰਦ ਕੀਤਾ ਗਿਆ ਤੇ ਬੇਅਦਬੀ ਨੂੰ ਕਿੱਦਾਂ ਦੇਖਦੇ ਹੋ ਮਹਾਰਾਜ ਦੀ?
ਮੈਂ ਇਹ ਦੇਖਦਾ ਬਈ ਛੱਬੀ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਤਿਹਾਸਕ ਧਰਤੀ, ਜਿਹੜੀ ਸਾਡੇ ਮਹਾਂਪੁਰਸ਼ਾਂ ਦੀ ਧਰਤੀ ਆ, ਭਗਵਾਨ ਵਾਲਮੀਕੀ ਤੀਰਥ ਵੱਡਾ ਉੱਥੇ ਆ ਔਰ ਹਰਮੰਦਰ ਸਾਹਿਬ ਉੱਥੇ ਆ।
ਜੀ ਜੀ
ਉਸ ਪਵਿੱਤਰ ਧਰਤੀ ਦੇ ਉੱਪਰ ਇੱਕ ਸ਼ਰਾਰਤੀ ਅਨਸਰ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਹੜੇ ਸੰਵਿਧਾਨ ਦੇ ਨਿਰਮਾਤਾ ਨੇ, ਜਿਨ੍ਹਾਂ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੀ ਅਣਥੱਕ ਮਿਹਨਤ ਦੇ ਨਾਲ ਸੰਵਿਧਾਨ ਲਿਖਿਆ ਔਰ ਦੇਸ਼ ਨੂੰ ਸਭ ਤੋਂ ਵੱਡਾ ਉਹਨਾਂ ਨੇ ਸੰਵਿਧਾਨ ਦਿੱਤਾ।
ਉਹਨਾਂ ਔਰ ਇਹ ਭਾਰਤ ਦੇਸ਼ ਦੇ ਕਾਨੂੰਨ ਮੰਤਰੀ ਵੀ ਰਹੇ, ਉਹ ਕੋਈ ਮਾਮੂਲੀ ਆਦਮੀ ਨਹੀਂ ਸੀ, ਠੀਕ ਹੈ, ਸਾਡੇ ਵਾਸਤੇ ਪੂਜਨੀਆ ਸੀ ਉਹ।
ਜੀ। ਸੰਵਿਧਾਨ ਲਿਖਿਆ ਮਹਾਰਾਜ ਨੇ।
ਔਰ ਉਹਨਾਂ ਦੀ ਪ੍ਰਤਿਮਾ ਜਿਹੜੀ ਸੀ ਇੱਕ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਆ ਤੋੜੀ ਗਈ ਆ, ਔਰ ਤੋੜਨ ਦੇ ਵਿੱਚ ਉਸ ਇਕੱਲੇ ਵਿਅਕਤੀ ਦਾ ਹੱਥ ਨਹੀਂ ਸੀ, ਕਿਉਂਕਿ ਉਹ ਜਿਹੜੀ ਪਿੱਛੇ ਸੀੜ੍ਹੀ ਲੱਗੀ ਹੋਈ ਆ ਉਹ ਕੋਈ ਹਲਕੀ ਸੀੜ੍ਹੀ ਨਹੀਂ ਹੈਗੀ, ਵੇਟਡ ਆ ਉਹ।
ਜੀ।
ਇਹਦਾ ਮਤਲਬ ਵੀ ਇਕੱਲੇ ਕਿਤੇ ਇੱਕ ਵਿਅਕਤੀ ਦਾ ਕੰਮ ਨਹੀਂ ਸੀਗਾ, ਉਹਦੇ ਨਾਲ ਕੁਝ ਹੋਰ ਸਾਥੀ ਵੀ ਸੀਗੇ।
ਕੀ ਲੱਗਦਾ ਮਾਹੌਲ ਖਰਾਬ ਕਰਨ ਦੀ ਸ਼ੋ- ਕਰ- ਸੀਗੀ ਕੋਸ਼ਿਸ਼?
ਪੰਜਾਬ ਦੀ ਨਹੀਂ ਬਲਕਿ ਭਾਰਤ ਦੇਸ਼ ਦੀ ਜਿਹੜੀ ਅਮਨ ਅਮਾਨ ਸ਼ਾਂਤੀ ਆ ਉਹਨੂੰ ਭੰਗ ਕਰਨ ਵਾਸਤੇ ਜਿਹੜਾ ਹੈਗਾ ਇਹ ਇੱਕ ਸਾਜ਼ਿਸ਼ ਰਚੀ ਗਈ ਆ।
ਜੀ। ਜੀ।
ਔਰ ਅਸੀਂ ਚਾਹੁੰਦੇ ਕਿ ਸਾਜ਼ਿਸ਼ਕਰਤਾ ਜਿਹੜੇ ਹੋਰ ਵੀ ਲੋਕ ਨੇ ਉਹਨਾਂ ਦੇ, ਉਹ ਵੀ ਸਾਹਮਣੇ ਆਉਣ, ਔਰ ਜਿਹੜਾ ਰਾਸ਼ਟਰੀ ਕਾਨੂੰਨ ਹੈਗਾ, ਠੀਕ ਹੈ ਜੀ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੈਗਾ, ਇਹਨਾਂ ਸਾਰਿਆਂ ਤੋਂ ਐਕਟ ਲੱਗਣਾ ਚਾਹੀਦਾ।
ਜੀ।
ਅਸੀਂ ਸਮਝਦੇ ਹਾਂ ਕਿ ਭਾਰਤ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਗਿਆ ਸੀਗਾ ਪਾਰਲੀਮੈਂਟ ਅੰਦਰ, ਅੰਬੇਡਕਰ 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 ਇੱਕ ਸ਼ੌਕ ਬਣ ਗਿਆ, ਫੈਸ਼ਨ ਬਣ ਗਿਆ ਹੈ, ਠੀਕ ਹੈ।
ਜੀ ਜੀ।
ਔਰ ਬਾਬਾ ਸਾਹਿਬ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੇ ਆਪਣੇ ਪੂਜਾ ਘਰਾਂ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਰੱਖੀ ਹੋਈ ਆ, ਫੋਟੋ ਰੱਖ ਕੇ ਸਵੇਰੇ ਉੱਠ ਕੇ ਨਤਮਸਤਕ ਹੁੰਦੇ ਆ ਔਰ ਬਾਬਾ ਸਾਹਿਬ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇਨਸਾਨਾਂ ਦੀ ਜੂਨ ਵਿੱਚ ਸਾਨੂੰ ਪਾਇਆ।
ਜੀ।
ਅਸੀਂ ਛੱਪੜਾਂ ਦਾ ਪਾਣੀ ਪੀ ਨਹੀਂ ਸਕਦੇ ਸੀ, ਅੱਜ ਸਾਡੇ ਘਰਾਂ ਦੇ ਵਿੱਚ ਬਿਸਲਰੀ ਪਾਣੀ ਪਏ ਨੇ, ਇਹ ਬਾਬਾ ਸਾਹਿਬ ਦੀ ਕਿਰਪਾ ਆ।
ਜੀ।
ਅਸੀਂ ਸਾਡੀਆਂ ਔਰਤਾਂ ਜਿਹੜੀਆਂ ਤਨ ਨਹੀਂ ਢੱਕ ਸਕਦੀਆਂ ਸੀ, ਅੱਜ ਉਹ ਕੱਪੜੇ ਪਾ ਕੇ ਦੇਸ਼ ਦੇ ਰਾਸ਼ਟਰਪਤੀ ਦੇ ਅਹੁਦੇ ਤੱਕ ਜਿਹੜੀਆਂ ਔਰਤਾਂ ਸਾਡੀਆਂ ਬੈਠੀਆਂ ਨੇ, ਇਹ ਬਾਬਾ ਸਾਹਿਬ ਦੀ ਕਿਰਪਾ ਆ।
ਜੀ।
ਅਗਰ ਸਾਡੇ ਬਾਪ ਦੀ ਪੱਗ ਨੂੰ ਕੋਈ ਹੱਥ ਪਾਊਗਾ, ਅਸੀਂ ਹੱਥ ਨਹੀਂ ਬਲਕਿ ਉਹਦਾ ਸਿਰ ਲਾਹ ਦਾਂਗੇ ਅਸੀਂ।
ਤੇ ਜਿਹੜੀ ਪੰਜਾਬ ਬੰਦ ਦੀ ਕਾਲ ਹੈ, ਕਿੰਨੇ ਅੱਜ ਕਿੰਨੀ ਦੇਰ ਤੱਕ ਤੁਹਾਡੀ ਚੱਲੂਗੀ ਜਿਹੜੀ?
ਲੁਧਿਆਣੇ ਦੇ ਅੰਦਰ ਸਾਡਾ ਜਿਹੜਾ ਸੰਵਿਧਾਨ ਬਚਾਓ ਮੋਰਚਾ ਬਣਿਆ, ਉਸ ਮੋਰਚੇ ਦੇ ਵਿੱਚ ਸਾਰੀਆਂ ਹੀ ਸਾਡੀਆਂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਔਰ ਸਾਡੀਆਂ ਪੋਲੀਟੀਕਲ ਪਾਰਟੀਆਂ ਦੇ ਆਗੂ ਸਾਹਿਬਾਨ ਸਾਰੇ ਹੀ ਅਸੀਂ ਰਲ ਕੇ ਜਿਹੜਾ ਉਸ ਮੋਰਚੇ ਦੇ ਬੈਨਰ ਹੇਠ ਲੁਧਿਆਣੇ ਨੂੰ ਪੂਰਨ ਤੌਰ ਤੇ ਜਿਹੜਾ ਅਸੀਂ ਬੰਦ ਕੀਤਾ ਹੋਇਆ ਜੀ।
ਜੀ। ਸਰ, ਕਿੰਨੇ ਵਜੇ ਤੱਕ ਬੰਦ ਦੀ ਕਾਲ ਹੈ?
ਇਹ ਪੰਜ ਵਜੇ ਤੱਕ ਸਾਡੀ ਜਿਹੜੀ ਪੰਜ ਵਜੇ ਤੱਕ ਕਾਲ ਆ, ਉਸ ਤੋਂ ਬਾਅਦ ਜਿਹੜਾ ਹੈਗਾ ਲੁਧਿਆਣਾ ਅਸੀਂ ਖੋਲ੍ਹ ਦਿਆਂਗੇ ਜੀ।
ਸਰ, ਅਗਲੀ ਰਣਨੀਤੀ ਕੀ ਹੈ ਤੁਹਾਡੀ?
ਜੇਕਰ ਭਾਰਤ ਸਰਕਾਰ ਦੇ ਸੁੱਤੀ ਪਈ ਸਰਕਾਰ ਦੇ, ਚਾਹੇ ਉਹ ਪੰਜਾਬ ਦੀ ਹੈ ਚਾਹੇ ਭਾਰਤ ਕੇਂਦਰ ਸਰਕਾਰ ਆ, ਉਹਨਾਂ ਦੇ ਸੁੱਤੀ ਪਈ ਦੇ ਕੰਨਾਂ ਦੇ ਵਿੱਚ ਜੂੰ ਨਾ ਸਰਕੀ ਤਾਂ ਇਹ ਲਗਾਤਾਰ ਨਿਰੰਤਰ ਜਿਹੜਾ ਪ੍ਰੋਟੈਸਟ ਹੈ ਜਾਰੀ ਰਹੇਗਾ।
ਜੀ।
ਇਹ ਇਹ ਸਰਕਾਰ ਨੂੰ ਚੇਤਾਵਨੀ ਵੀ ਆ, ਅਗਾਹ ਵੀ।
ਪ੍ਰਸ਼ਾਸਨ ਅੱਗੇ ਮੰਗ ਕੀ ਕਰੋਗੇ ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਨੂੰ ਮੰਗ ਅਸੀਂ ਇਹੀ ਕਰਦੇ ਹਾਂ ਵੀ ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੈਗਾ ਲਾਗੂ ਕਰੋ ਔਰ ਜਿਹੜੇ ਬਾਕੀ ਦੋਸ਼ੀ ਹੈਗੇ ਉਹਨਾਂ ਨੂੰ ਅਰੈਸਟ ਪਾਓ, ਔਰ ਜਿੰਨੀਆਂ ਵੀ ਭਾਰਤ ਦੇਸ਼ ਦੇ ਅੰਦਰ ਸੰਵਿਧਾਨ ਬਾਬਾ ਸਾਹਿਬ ਦੀਆਂ ਪ੍ਰਤਿਮਾ ਲੱਗੀਆਂ ਹੋਈਆਂ ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਤੁਸੀਂ ਆਪ ਦੇਖੋ ਇਹ।
ਜੀ।